ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਦੇਸ਼ ਦੇ ਜਿਹੜੇ ਸਿਟੀਜ਼ਨ ਹੁੰਦੇ ਨੇ, ਉਹਨਾਂ ਦੀ ਕਿਵੇਂ ਸਥਿਤੀ ਹੈ। ਅਮਰੀਕਾ ਦੇ ਵਿੱਚ ਤੁਸੀਂ ਦੇਖੋ, ਜਦ ਜਹਾਜ਼ਾਂ ਨਾਲ ਟਵਿਨ ਟਾਵਰਸ ਤੇ ਅਟੈਕ ਕਰਿਆ ਗਿਆ, ਕਿਵੇਂ ਉੱਥੇ ਦੇ ਸਿਟੀਜ਼ਨਸ ਤੋਂ ਦਾ ਬਦਲਾ ਲੈਣ ਲਈ ਅਫਗਾਨਿਸਤਾਨ ਨੂੰ ਕਿਵੇਂ ਕਿੰਨੇ ਸਾਲ ਪਿੱਛੇ ਪਹੁੰਚਾਤਾ ਗਿਆ। ਆਈਂ ਹੋਰ ਦੇਸ਼ਾਂ 'ਚ ਵੀ ਸਾਰੇ ਆਪਣੇ ਆਪਣੇ ਨਾਗਰਿਕਾਂ ਦੀ, ਰਸ਼ੀਆ ਵੀ, ਇਜ਼ਰਾਈਲ ਵੀ, ਸਾਰੇ ਕਿਤੇ ਉਹ ਉਹਨਾਂ ਦੀ ਮਦਦ ਕਰਦੇ ਨੇ ਤੇ ਉਹਨਾਂ ਨੂੰ ਇੱਜ਼ਤ ਦਿਵਾਉਂਦੇ ਨੇ, ਤਾਂ ਜੋ ਟਰਾਈਬਲ ਆਪਣੀ ਗਰੁੱਪਿੰਗ ਹੈ, ਇਹਦਾ ਇਹੀ ਮਤਲਬ ਹੁੰਦਾ ਵੀ ਗਿਵ ਰਿਸਪੈਕਟ, ਟੇਕ ਰਿਸਪੈਕਟ। ਤੇ ਹਿੰਦੁਸਤਾਨ ਦੀ ਸਿਟੀਜ਼ਨ ਦੀ ਕੀ ਸਥਿਤੀ ਹੈ ਹਿੰਦੁਸਤਾਨ ਦੇ ਵਿੱਚ ਵੀ ਤੇ ਬਾਹਰ ਵੀ? ਜਿੱਥੇ ਅਮਰੀਕਾ ਆ ਹੋਰ ਕ- ਦੇਸ਼ਾਂ ਦੇ ਸਿਟੀਜ਼ਨ ਨੂੰ ਫੜ ਕੇ ਭੇਜਣ ਲੱਗਿਆ ਸੀ, ਉੱਥੇ ਸਾਰਿਆਂ ਨੇ ਹੀ ਉਹਨਾਂ ਦੀ ਮੁਖਾਲਫਤ ਕਰੀ ਤੇ ਉਹਨਾਂ ਤੇ ਉਲਟੇ ਸੈਂਕਸ਼ਨਸ ਲਗਾਏ, ਤੇ ਦੇਸ਼ ਜਿਹੜਾ ਵੀ ਕੋਈ ਹੱਥਕੜੀ ਲਾ ਕੇ ਉਸ ਤਰੀਕੇ ਨਾਲ ਲਿਆਉਣ ਪਿੱਛੇ ਉਹਨਾਂ ਨੇ ਸਟ੍ਰਿਕਟ ਐਕਸ਼ਨ ਲਏ। ਪਰ ਆਪਣੇ ਕਹਿੰਦੇ ਕੋਈ ਨਾ ਜੀ, ਚਾਹੇ ਭੇਡ ਬੱਕਰੀਆਂ ਵਾਂਗੂ ਤੁੰਨ ਕੇ ਭੇਜ ਦਿਓ, ਅਸੀਂ ਆਪਦੇ ਸਿਟੀਜ਼ਨਸ ਨੂੰ ਵਾਪਸ ਲਵਾਂਗੇ। ਉਹਨਾਂ ਲਈ ਕੋਈ ਵੀ ਹਿੰਦੁਸਤਾਨ ਨੇ ਜੰਗ ਨਹੀਂ ਲੜੀ। ਉਲਟਾ ਕੱਲ੍ਹ ਦੀ ਵੀਡੀਓ 'ਚ ਆਪਾਂ ਦੱਸਿਆ ਸੀਗਾ ਕਿਵੇਂ ਉਹਨਾਂ ਨੇ ਬਜਟ 'ਚ ਚੇਂਜ ਕਰਤੀ ਅਮਰੀਕਾ ਨੂੰ ਅਕੋਮੋਡੇਟ ਕਰਨ ਪਿੱਛੇ। ਤੇ ਜਿੱਥੇ ਦੂਜੇ ਦੇਸ਼ ਲਈ ਉਹ ਇੰਨਾ ਝੁਕ ਰਹੇ ਨੇ, ਆਪਣੇ ਦੇਸ਼ ਦੇ ਸਿਟੀਜ਼ਨਸ ਜਿਹੜੀ ਭਗਦੜ ਦੇ ਵਿੱਚ ਬੰਦਿਆਂ ਦੀ ਮੌਤ ਹੋਈ, ਉਹਨਾਂ ਦੀਆਂ ਜਿਹੜੀਆਂ ਗੱਲਾਂ ਸੁਣਨ ਨੂੰ ਆਉਂਦੀਆਂ ਨੇ ਵੀ ਜਿਹੜੀ ਦੇਖ ਲਓ, ਇੱਕ ਸਿਟੀਜ਼ਨ ਦੀ ਮੌਤ ਤੋਂ ਬਾਅਦ ਚ ਉਹਦੇ ਰਿਲੀਜੀਅਸ ਰਾਈਟਸ ਦੀ ਤਾਂ ਉਹਦਾ ਹੱਕ ਹੈਗਾ, ਪਰ ਬਜਾਏ ਉਹਨੂੰ ਸੰਸਕਾਰ ਕਰਨ ਦੇ, ਹਿੰਦੂ ਦੇ ਜਿਹੜੀ ਕਹਿ ਲਓ ਸੰਸਕਾਰ ਦੀ ਰੀਤੀਆਂ ਨੇ ਉਹਦੇ ਤੇ ਉਹਨੂੰ ਚਲਾਉਣ ਦੀ ਬਜਾਏ ਉਹਨਾਂ ਨੂੰ ਦਫਨਾਇਆ ਗਿਆ, ਕਰੇਨਾਂ ਨਾਲ ਚੱਕਿਆ ਗਿਆ। ਮਤਲਬ ਇੱਕ ਜਿਵੇਂ ਕਹਿੰਦੇ ਨੇ ਵੀ ਸਿਟੀਜ਼ਨ ਦੀ ਨੋ ਵੈਲਿਊ ਵਾਲੀ ਗੱਲ ਆਪਣੇ ਦੇਸ਼ ਦੇ ਵਿੱਚ ਦਿਖਾ ਰਹੇ ਨੇ ਵੀ ਬੰਦੇ ਚਾਹੇ ਮਰ ਜਾਣ, ਚਾਹੇ ਉਹਨਾਂ ਨੂੰ ਭੇਡ ਬੱਕਰੀਆਂ ਵਾਂਗ ਤੁੰਨ ਤੁੰਨ ਕੇ ਜਹਾਜ਼ਾਂ 'ਚ ਹੱਥਕੜੀਆਂ ਲਾ ਕੇ ਭੇਜ ਦੇਣ, ਤੇ ਉਹਨਾਂ ਦੇ ਜਿਹੜਾ ਇੱਜ਼ਤ ਤੇ ਉਹਨਾਂ ਦੀ ਡਿਗਨਿਟੀ ਨੂੰ ਬਿਲਕੁਲ ਹੀ ਇਗਨੋਰ ਕਰਿਆ ਗਿਆ। ਹਰ ਜਿਹੜੀ ਹਿੰਦੁਸਤਾਨੀਆਂ ਦੀ ਇੱਜ਼ਤ ਹਿੰਦੁਸਤਾਨੀਆਂ ਨੂੰ ਮਿਲ ਰਹੀ ਹੈ, ਉਹ ਵੀ ਇਹਨਾਂ ਦੀ ਵਜ੍ਹਾ ਨਾਲ ਹੈ, ਕਿਉਂਕਿ ਉੱਥੇ ਹਿੰਦੂਤਵ ਦਾ ਜਾਂ ਖਾਲਿਸਤਾਨ ਦਾ ਮੁੱਦਾ, ਜਿਹੜੇ ਲੋਕ ਉਹਨਾਂ ਨੂੰ ਇਹ ਡਰ ਪੈਂਦਾ ਵੀ ਸਾਡੇ ਦੇਸ਼ 'ਚ ਆ ਕੇ ਵੀ ਇਹ ਆਪਣਾ ਰਿਲੀਜਨਸ ਦਾ ਜਿਹੜਾ ਡਿਸਟਰਬੈਂਸਸ ਨੇ ਸਾਡੇ ਦੇਸ਼ 'ਚ ਵੀ ਲਿਆਉਣਗੇ। ਤਾਂ ਕਰਕੇ ਤੁਹਾਨੂੰ ਮਤਲਬ ਇੰਡੀਆ ਦੇ ਨੂੰ ਮਾਣ ਦੀ ਬਜਾਏ ਡੀਗਰੇਡ ਕਰਿਆ ਜਾਂਦਾ। ਇਹ ਗੱਲਾਂ ਤੇ ਕੰਮ ਕਰਨ ਵਾਲਾ ਹੈ ਤੇ ਇਸ ਗੱਲਾਂ ਵੱਲ ਸੋਚਣ ਦੀ ਲੋੜ ਹੈ। ਜੇ ਸਰਕਾਰਾਂ ਨਹੀਂ ਧਿਆਨ ਦਿੰਦੀਆਂ, ਆਪਾਂ ਨੂੰ ਵੀ ਆਪਣੀ ਰਿਸਪੈਕਟ ਲਈ ਆਪਣੇ ਆਪ ਨੂੰ ਸੈਲਫ ਡਿਸਪਲਿਨ 'ਚ ਰੱਖਣਾ ਚਾਹੀਦਾ ਹੈ ਤੇ ਜਿੱਥੇ ਤੱਕ ਹੋ ਸਕੇ ਆਪਣੀਆਂ ਰਿਲੀਜੀਅਸ ਐਕਟੀਵਿਟੀਜ਼ ਹੋਰ ਦੇਸ਼ਾਂ ਦੀਆਂ ਸੜਕਾਂ ਤੇ ਕਰਨ ਤੋਂ ਅਵੋਇਡ ਕਰਨਾ ਚਾਹੀਦਾ।
ਤੇ ਚੰਗੇ ਸਮਾਜ ਦੀ ਇਕੱਠੇ ਹੋ ਕੇ ਸਿਰਜਣਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।